ਗੱਲ ਬੋਲਣੀ ਵੀ ਮੇਰੀ ਕਿਸਮਤ ਮਾੜੀ ਹੈ, ਇਹ ਬੋਲਣਾ ਵੀ ਨਹੀਂ। ਮੇਰੇ ਭਾਗ ਮਾੜੇ ਨੇ, ਬੋਲਣਾ ਵੀ ਨਹੀਂ। ਭੁੱਲ ਕੇ ਕਦੀ ਇਹ ਸੋਚਣਾ ਵੀ ਨਹੀਂ ਕਿ ਮੇਰੀ ਕਿਸਮਤ ਮਾੜੀ ਹੈ, ਮੇਰੀ ਕਿਸਮਤ ਖਰਾਬ ਹੈ, ਮੈਂ ਅਭਾਗਾ, ਮੇਰੇ ਭਾਗ ਚੰਗੇ ਨਹੀਂ, ਇਹ ਸੋਚਣਾ ਵੀ ਨਹੀਂ। ਜਦੋਂ ਤੁਸੀਂ ਸੋਚ ਲਿਆ ਫਿਰ ਕੀ ਹੋਏਗਾ? ਤੁਹਾਡੇ ਚੇਤੇ 'ਚ ਆ ਗਿਆ ਉਹ ਚੀਜ਼। ਤੇ ਜਦੋਂ ਤੁਹਾਡੇ ਚੇਤੇ 'ਚ ਆ ਗਈ ਚੀਜ਼, ਤੁਹਾਡੇ ਚੇਤੇ 'ਚ ਆ ਗਈ ਚੀਜ਼, ਉਹ ਚੇਤੇ 'ਚ ਆਉਂਦਿਆਂ ਸਾਰ ਹੀ ਅਗਲਾ ਪੜਾਅ ਹੁੰਦਾ ਹੈ, ਉਹਨੇ ਤੁਹਾਡੇ ਕਰਮਾਂ 'ਚ ਆ ਜਾਣਾ ਹੈ। ਤੁਸੀਂ ਮੰਨਿਆ ਵੀ ਮੇਰੀ ਮਾੜੀ ਕਿਸਮਤ ਹੈ, ਮੰਨ ਲਿਆ ਤੁਸੀਂ ਮੇਰੀ ਮਾੜੀ ਕਿਸਮਤ ਹੈ, ਤੁਹਾਡੇ ਚੇਤੇ 'ਚ ਗੱਲ ਉਹ ਬੈਠ ਗਈ। ਹੁਣ ਜਿਹੜੀ ਚੇਤੇ 'ਚ ਗੱਲ ਹੈ, ਮਹਾਰਾਜ ਕਹਿੰਦੇ ਜੋ ਜੀ ਹੋਏ ਸੋ ਉਗਵੈ। ਜਿਹੜੀ ਚੇਤੇ 'ਚ ਗੱਲ ਹੈ, ਮਹਾਰਾਜ ਕਹਿੰਦੇ ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ। ਮਹਾਰਾਜ ਕਹਿੰਦੇ ਜਿਹੜੀ ਗੱਲ ਮਨ 'ਚ ਆ ਗਈ ਉਹ ਤੁਹਾਡੇ ਕਰਮਾਂ 'ਚ ਆ ਜਾਣੀ ਹੈ। ਤੇ ਜਿਹੜੀ ਤੁਹਾਡੇ ਕਰਮਾਂ 'ਚ ਆ ਗਈ ਚੀਜ਼, ਉਹ ਸਮਾਂ ਪਾ ਕੇ ਤੁਹਾਡੇ ਵਿਵਹਾਰ 'ਚ ਆ ਜਾਣੀ ਹੈ, ਤੁਹਾਡੇ ਸੁਭਾਅ 'ਚ ਆਦਤ ਬਣ ਜਾਣੀ ਹੈ। ਆਦਤ ਤੋਂ ਬਾਅਦ ਉਹ ਤੁਹਾਡਾ ਸੁਭਾਅ ਬਣ।